ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Jagbani ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਵੱਡੀ ਅਪਡੇਟ ਮੌਸਮ ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰਾਂਗੇ। Punjab ਦੇ ਵਿੱਚ ਇੱਕ ਵਾਰ ਫਿਰ ਤੋਂ ਭਾਰੀ ਮੀਂਹ ਨੂੰ ਲੈ ਕੇ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਜੀ ਹਾਂ, ਦੱਸਦੇ ਕਿ ਇੱਥੇ ਲੋਕਾਂ ਨੂੰ ਜੋ ਹੈ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ, ਖਾਸ ਤੌਰ ਤੇ ਉਹ ਲੋਕ ਜਿਹੜੇ ਕਿ ਦਰਿਆਵਾਂ ਦੇ ਨੇੜੇ ਰਹਿੰਦੇ ਨੇ, ਦਰਿਆਵਾਂ ਦੇ ਕੰਢੇ ਤੇ ਰਹਿੰਦੇ ਨੇ, ਤਾਂ ਉਹਨਾਂ ਲੋਕਾਂ ਨੂੰ ਹੁਣ ਜਿਹੜੀ ਹੈ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ, ਕਿਉਂਕਿ Punjab ਦੇ ਵਿੱਚ ਬਹੁਤ ਭਾਰੀ ਮੀਂਹ ਨੂੰ ਲੈ ਕੇ ਜਿਹੜਾ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਪਹਿਲਾਂ ਤੋਂ ਹੀ ਜਿਹੜਾ ਹੈ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦਾ ਖਤਰਾ ਜੋ ਹੈ ਮੰਡਰਾ ਰਿਹਾ ਹੈ। ਹੜ੍ਹ ਆ ਚੁੱਕਿਆ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਜਿਹੜੇ ਪਿੰਡ ਨੇ ਉਹ ਡੁੱਬ ਚੁੱਕੇ ਨੇ ਪਾਣੀ ਦੇ ਵਿੱਚ ਤੇ ਬਹੁਤ ਹੀ ਹਾਲਾਤ ਜੋ ਹੈ ਇਸ ਵੇਲੇ ਵਿਗੜੇ ਹੋਏ ਨਜ਼ਰ ਆ ਰਹੇ ਨੇ। ਸੋ ਇਸੇ ਵਿਚਕਾਰ ਹੁਣ ਮੌਸਮ ਵਿਭਾਗ ਦੇ ਵੱਲੋਂ ਯੈਲੋ ALERT ਜਾਰੀ ਕਰ ਦਿੱਤਾ ਗਿਆ। ਜੀ ਹਾਂ, ਦੱਸੇ ਕਿ ਹਿਮਾਚਲ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਮੌਸਮ ਵਿਭਾਗ ਦੇ ਵੱਲੋਂ ਭਾਰੀ ਮੀਂਹ ਨੂੰ ਲੈ ਕੇ ਜਿਹੜਾ ALERT ਜਾਰੀ ਕੀਤਾ ਗਿਆ। ਇੱਥੇ ਕਿਹਾ ਜਾ ਰਿਹਾ ਹੈ ਕਿ 19 ਅਗਸਤ ਤੱਕ ਜੋ ਹੈ ਇੱਥੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪਵੇਗਾ, ਜਿਸ ਕਰਕੇ ਹਾਲਾਤ ਜਿਹੜੇ ਨੇ ਉਹ ਹੋਰ ਜ਼ਿਆਦਾ ਵਿਗੜ ਸਕਦੇ ਨੇ, ਕਿਉਂਕਿ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਭਾਰੀ ਮੀਂਹ ਪੈਣ ਕਰਕੇ ਪਾਣੀ ਜੋ ਹੈ ਦਰਿਆਵਾਂ ਦੇ ਵਿੱਚ ਵਧਿਆ ਹੋਇਆ ਹੈ ਤੇ ਇਸ ਕਰਕੇ ਪਾਣੀ ਜੋ ਹੈ ਹੁਣ ਪਿੰਡਾਂ ਦੇ ਵਿੱਚ ਵੀ ਵੜ ਚੁੱਕਾ ਹੈ। ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਣ ਦੀਆਂ ਖਬਰਾਂ ਜੋ ਹੈ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਹੁਣ ਇਸੇ ਵਿਚਕਾਰ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਵੱਡੀ ਅਪਡੇਟ ਜਿਹੜੀ ਇੱਥੇ ਦਿੱਤੀ ਗਈ ਹੈ ਕਿ Punjab ਦੇ ਹਿਮਾਚਲ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਭਾਰੀ ਮੀਂਹ ਦੀ ਜਿਹੜੀ ਚੇਤਾਵਨੀ ਹੈ ਤੇ ਨਾਲ ਹੀ ਨਾਲ ਤੇਜ਼ ਹਵਾਵਾਂ ਵੀ ਇੱਥੇ ਚੱਲਣਗੀਆਂ। ਸੋ ਕਿਹੜੇ ਉਹ ਜ਼ਿਲ੍ਹੇ ਨੇ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦੱਸਦੇ ਕਿ ਇੱਥੇ ਜੋ ਹੈ ਪਠਾਨਕੋਟ, ਹੁਸ਼ਿਆਰਪੁਰ ਤੇ ਰੂਪਨਗਰ ਦੇ ਵਿੱਚ ਖਾਸ ਤੌਰ ਤੇ ਇਹ ALERT ਜਾਰੀ ਕੀਤਾ ਗਿਆ। ਇੱਥੇ ਮੌਸਮ ਵਿਭਾਗ ਨੇ ਯੈਲੋ ALERT ਦੀ ਜਿਹੜੀ ਹੈ ਚੇਤਾਵਨੀ ਦਿੱਤੀ ਹੈ ਕਿ ਇੱਥੇ ਭਾਰੀ ਮੀਂਹ ਪੈਣ ਦੇ ਸੰਕੇਤ ਦੱਸੇ ਜਾ ਰਹੇ ਨੇ। ਤਾਂ 19 ਅਗਸਤ ਤੱਕ ਦੇ ਲਈ ਦੱਸੇ ਕਿ ਇਹ ALERT ਜਾਰੀ ਰਹੇਗਾ। ਅੱਜ 16 ਅਗਸਤ ਹੈ, ਅੱਜ ਦੇ ਲਈ ਵੀ ਮੌਸਮ ਵਿਭਾਗ ਨੇ ਕਿਹਾ ਹੈ ਕਿ ਅੱਜ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ ਇਹਨਾਂ ਇਲਾਕਿਆਂ ਦੇ ਵਿੱਚ ਤੇ ਨਾਲ ਹੀ ਨਾਲ ਹੋਰ ਇਲਾਕਿਆਂ ਦੇ ਵਿੱਚ ਵੀ, ਯਾਨੀ ਕਿ ਜਿਹੜਾ ਹੁਸ਼ਿਆਰਪੁਰ, ਰੂਪਨਗਰ ਤੇ ਪਠਾਨਕੋਟ ਹੈ, ਇਹਨਾਂ ਤੋਂ ਇਲਾਵਾ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਦੀ ਚੇਤਾਵਨੀ ਜ਼ਰੂਰ ਇੱਥੇ ਜਾਰੀ ਕੀਤੀ ਗਈ ਹੈ। ਬਾਕੀ 17 ਅਗਸਤ, 18 ਅਗਸਤ ਅਤੇ 19 ਅਗਸਤ ਦੇ ਲਈ ਵੀ ਦੱਸਦੇ ਕਿ ਹੁਸ਼ਿਆਰਪੁਰ, ਪਠਾਨਕੋਟ, ਨਵਾਂ ਸ਼ਹਿਰ, ਰੂਪਨਗਰ ਦੇ ਵਿੱਚ ਜੋ ਹੈ ਇਹ ALERT ਜਾਰੀ ਕੀਤਾ ਗਿਆ ਹੈ। ਸੋ ਅੰਮ੍ਰਿਤਸਰ ਤੇ ਨਾਲ ਹੀ ਨਾਲ ਹੋਰ ਵੀ ਕਈ ਇਲਾਕੇ ਨੇ ਜਿੱਥੇ ਕਿ ਇਹ ALERT ਜਾਰੀ ਰਹੇਗਾ। ਤਾਂ ਇੱਕ ਵਾਰ ਫਿਰ ਤੋਂ ਇੱਥੇ ਮੌਸਮ ਵਿਭਾਗ ਦੇ ਵੱਲੋਂ ਦੱਸੇ ਕਿ ਲੋਕਾਂ ਨੂੰ ਜੋ ਹੈ ਸਤਰਕ ਰਹਿਣ ਦੇ ਲਈ, ਸਾਵਧਾਨ ਰਹਿਣ ਦੇ ਲਈ ਕਿਹਾ ਜਾ ਰਿਹਾ ਹੈ, ਕਿਉਂਕਿ ਹੜ੍ਹ ਦਾ ਖਤਰਾ ਜੋ ਹੈ ਉਹ ਪਹਿਲਾਂ ਤੋਂ ਹੀ ਮੰਡਰਾ ਰਿਹਾ ਤੇ ਉੱਤੋਂ ਦੀ ਹੁਣ ਇੱਕ ਵਾਰ ਫਿਰ ਤੋਂ ALERT ਜੋ ਹੈ ਭਾਰੀ ਮੀਂਹ ਨੂੰ ਲੈ ਕੇ ਜਾਰੀ ਕਰ ਦਿੱਤਾ ਗਿਆ। ਸੋ ਅਜਿਹੇ ਦੇ ਵਿੱਚ ਦੱਸੇ ਕਿ ਸਥਿਤੀ ਜਿਹੜੀ ਹੈ ਉਹ ਹੋਰ ਇੱਥੇ ਵਿਗੜ ਸਕਦੀ ਹੈ। ਸੋ ਇਸੇ ਦੇ ਲਈ ਹੁਣ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਤੋਂ ਹੀ ਜੋ ਹੈ ਲੋਕਾਂ ਨੂੰ ਸਾਵਧਾਨ ਰਹਿਣ ਦੀ ਜਿਹੜਾ ਹੈ ਦਿੱਤੀ ਜਾ ਰਹੀ ਹੈ ਐਡਵਾਈਜ਼ਰੀ। ਤੇ ਤੁਸੀਂ ਵੀ ਜ਼ਰੂਰ ਦੱਸੋ ਕਿ ਤੁਸੀਂ ਕਿਹੜੇ ਇਲਾਕੇ 'ਚ ਰਹਿੰਦੇ ਹੋ ਤੇ ਤੁਹਾਡੇ ਇਲਾਕੇ ਦੇ ਵਿੱਚ ਇਹੋ ਜਿਹਾ ਇਸ ਵੇਲੇ ਕਿਹੋ ਜਿਹਾ ਮੌਸਮ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਜਾਣਕਾਰੀ ਦੇ ਸਕਦੇ ਹੋ। ਤੇ ਜਿਹੜੀ ਫਿਲਹਾਲ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਿਕ ਦੱਸਦੇ ਕਿ ਹੁਣ 19 ਅਗਸਤ ਤੱਕ ਜੋ ਹੈ ਭਾਰੀ ਮੀਂਹ ਦੇ ਲਈ ਚੇਤਾਵਨੀ ਜਿਹੜੀ ਹੈ ਉਹ ਜਾਰੀ ਰਹੇਗੀ। Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਭਾਰੀ ਮੀਂਹ ਨੂੰ ਲੈ ਕੇ ALERT ਰਹੇਗਾ।